ਅਸੀਂ ਗੱਲਬਾਤ ਕਰਨ ਜਾ ਰਹੇ ਐਸਸੀ ਵਿੰਗ ਦੇ ਪੰਜਾਬ ਦੇ ਵਾਈਸ ਪ੍ਰਧਾਨ ਰਵਿੰਦਰ ਕੁਮਾਰ ਹੰਸ। ਹੰਸ ਜੀ, ਜੋ ਔਜਲਾ ਜੀ ਨੇ ਜੋ ਪਿਛਲੇ ਦਿਨੀਂ ਜੋ ਬਿਆਨ ਦਿੱਤਾ ਵਾ ਦਲਿਤ ਸਮਾਜ ਬਾਰੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਅੱਜ ਦੀ ਜਿਹੜੀ ਮੇਨ ਸਾਡੀ ਪ੍ਰੈਸ ਕਰਨ ਦਾ ਮਕਸਦ ਹੈ, ਐਸਸੀ ਸਮਾਜ ਵੱਲੋਂ ਜਾਂ ਦੇਸ਼ ਦੇ ਦੱਬੇ ਕੁਚਲੇ ਸਮਾਜ ਵੱਲੋਂ, ਉਹ ਤੁਹਾਡੇ ਸਾਹਮਣੇ ਗੱਲ ਰੱਖਣੀ ਹੈ। ਇਸ ਵਕਤ ਮੇਰੇ ਨਾਲ ਬੈਠੇ ਨੇ ਸਾਡੀ ਪਾਰਟੀ ਦੇ ਬਲਾਕ ਪ੍ਰਭਾਰੀ ਐਸਸੀ ਵਿੰਗ ਨਿਰਮਲ ਸਿੰਘ ਜੀ ਔਰ ਆਮ ਆਦਮੀ ਪਾਰਟੀ ਦੇ ਜ਼ਿਲ੍ਹੇ ਦੇ ਸੀਨੀਅਰ ਆਗੂ ਕਮਲ ਨਾਹਰ ਜੀ ਔਰ ਸੰਜੇ ਅਟਵਾਲ ਜੀ, ਜਿਹੜਾ ਸਾਡੇ ਆਫਿਸ ਦਾ ਕੰਮ ਦੇਖਦੇ ਆ। ਤੋ ਜੋ ਤੁਸੀਂ ਪੁੱਛਿਆ ਹੈ ਕਿ ਅੱਜ ਦੀ ਜਿਹੜੀ ਪ੍ਰੈਸ ਦੇ ਬਾਰੇ ਕਿ ਪਿਛਲੇ ਦਿਨੀਂ ਅੰਮ੍ਰਿਤਸਰ ਦੇ ਸਾਂਸਦ ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਜਿਨ੍ਹਾਂ ਨੇ ਇੱਕ ਟੀਵੀ ਚੈਨਲ ਦੇ ਇੰਟਰਵਿਊ ਦਿੱਤਾ, ਜਿਹਦੇ 'ਚ ਮੇਰੇ ਸਮਾਜ ਦੇ ਜਾਂ ਇਸ ਦੇਸ਼ ਦੇ ਵੱਡਮੁੱਲਾ ਸਮਾਜ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਜਿਨ੍ਹਾਂ ਦੇ ਬਜ਼ੁਰਗਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਬਾਬਾ ਸਾਹਿਬ ਅੰਬੇਡਕਰ ਨੇ, ਜਿਨ੍ਹਾਂ ਦੇ ਵੱਡੇ ਮਹਾਂਪੁਰਸ਼ਾਂ ਨੇ ਦੁਨੀਆ ਦਾ ਪਹਿਲਾ ਗ੍ਰੰਥ ਸ਼੍ਰੀ ਰਾਮਚੰਦਰ ਜੀ ਦੀ ਰਮਾਇਣ ਲਿਖੀ, ਜਿਨ੍ਹਾਂ ਦੇ ਗੁਰੂ ਰਵਿਦਾਸ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੈ, 40 ਸ਼ਲੋਕ ਦਰਜ ਹੈ, ਕਬੀਰ ਸਾਹਿਬ ਦੀ ਬਾਣੀ ਦਰਜ ਹੈ। ਉਹਨਾਂ ਬਜ਼ੁਰਗਾਂ ਦੀ ਔਲਾਦ ਨੂੰ, ਉਹਨਾਂ ਮਹਾਂਪੁਰਸ਼ਾਂ ਦੇ ਪਰਿਵਾਰ ਦੇ ਜਾਤੀ ਧਰਮ ਦੇ ਨਾਂ 'ਤੇ ਇੰਨੀ ਨੀਚ, ਗੰਦੀ, ਨੀਚ ਹਰਕਤ ਕਰਨ ਦਾ ਮੈਂ ਕਦੀ ਸੋਚ ਨਹੀਂ ਸਕਦਾ। ਜੇ ਕੋਈ ਮੌਜੂਦਾ ਸਾਂਸਦ ਹੋਵੇ, ਕਾਂਗਰਸ ਪਾਰਟੀ ਦਾ ਸਾਂਸਦ ਹੋਵੇ ਤੇ ਇਸ ਤਰ੍ਹਾਂ ਬੋਲੇ, ਇਹ ਸ਼ੋਭਾ ਨਹੀਂ ਦਿੰਦਾ। ਔਰ ਇਹਦਾ ਜਿਹੜਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਏਗਾ ਔਰ ਅੰਮ੍ਰਿਤਸਰ ਲੋਕ ਸਭਾ 'ਚ ਕਾਂਗਰਸ ਪਾਰਟੀ ਨੂੰ ਵੀ ਭੁਗਤਣਾ ਪਏਗਾ, ਕਿਉਂਕਿ ਐਸਸੀ ਸਮਾਜ ਹੁਣ ਉਹ ਸਮਾਜ ਨਹੀਂ ਹੈ ਕਿ ਤੁਸੀਂ ਇਹਨਾਂ ਨੂੰ ਕਹੋ ਵੀ ਬਸ, ਕਹਿੰਦੇ ਨਾ ਪਹਿਲਾਂ ਸੀਗਾ 1932 ਤੋਂ ਪਹਿਲਾਂ ਸ਼ੂਦਰ, ਸ਼ੂਦਰ ਦਾ ਮਤਲਬ ਛੂ ਮਤ, ਦੂਰ ਰਹਿ ਇਹਨਾਂ ਤੋਂ, ਇਹ ਅਛੂਤ ਲੋਕ ਹੈ, ਇਹਨਾਂ ਤੋਂ ਘਿਣਾ ਕਰੋ। ਹੁਣ ਤੇ ਜਾਗਰੂਕ ਹੋ ਗਏ ਬਈ, ਸੰਵਿਧਾਨ ਲਿਖਦੇ ਹੈ, ਸੰਵਿਧਾਨ ਲਿਖਿਆ ਹੈ, ਉਸ ਸੰਵਿਧਾਨ ਦੇ ਨਾਲ ਸੁਪਰੀਮ ਕੋਰਟ, ਹਾਈ ਕੋਰਟ ਦੇ ਜੱਜ ਬਣੇ, ਜੋ ਦੇਸ਼ ਦੀ ਸਭ ਤੋਂ ਉੱਤਮ ਇੱਕ ਮੰਦਰ ਹੁੰਦਾ ਹੈ। ਇਹਨਾਂ ਦੇ ਲੋਕ ਆਈਪੀਐਸ, ਆਈਏਐਸ, ਪੀਸੀਐਸ ਬਣ ਗਏ ਹੈ, ਇਹਨਾਂ ਦੇ ਲੋਕ ਰਾਜਨੀਤੀ 'ਚ ਆ ਗਏ ਆ, ਆਪਣੇ ਵੋਟ ਦੀ ਕੀਮਤ ਨੂੰ ਜਾਣਦੇ ਆ। ਕਿਆ ਤੁਸੀਂ ਯਾਰ ਇਹਨਾਂ ਨੂੰ ਇਸ ਤਰ੍ਹਾਂ ਕਹੋਗੇ? ਬੜੀ ਸ਼ਰਮ ਵਾਲੀ ਗੱਲ ਹੈ। ਔਰ ਮੈਂ ਤੇ ਕਾਂਗਰਸ ਪਾਰਟੀ ਤੋਂ ਹੈਰਾਨ ਹੈ, ਜਿੱਥੇ ਰਾਹੁਲ ਗਾਂਧੀ, ਸੋਨੀਆ ਗਾਂਧੀ ਜੈਸੇ ਵੱਡੇ ਨੇਤਾ ਬੈਠੇ ਹਨ, ਪੰਜਾਬ 'ਚ ਕਦਾਵਰ ਨੇਤਾ ਬੈਠੇ ਹਨ, ਜਿਨ੍ਹਾਂ ਨੇ ਇਸ ਗੱਲ ਦਾ ਸੋਚਿਆ ਹੀ ਨਹੀਂ। ਔਰ ਸਾਡਾ ਕਾਂਗਰਸ ਦਾ ਪ੍ਰਧਾਨ ਵੀ ਜਿਹੜਾ ਉਹ ਵੀ ਐਸਸੀ ਹੈ, ਕਿ ਉਸ ਬੰਦੇ ਨੂੰ ਟਿਕਟ ਦੇ ਰਹੇ ਹੋ ਜਿਹਦੀ ਬਹੁ ਗਿਣਤੀ ਪੂਰੇ ਦੇਸ਼ 'ਚ ਹੈ, ਜਿਹਦੀ ਬਹੁ ਗਿਣਤੀ ਪੂਰੇ ਪੰਜਾਬ 'ਚ ਹੈ। 40 ਤੋਂ 60% ਵੋਟ ਜਿਹੜਾ ਐਸਸੀ ਸਮਾਜ ਦਾ ਹੈ। ਅੰਮ੍ਰਿਤਸਰ ਲੋਕ ਸਭਾ ਦੇ ਵਿੱਚ ਵੀ ਲਗਭਗ 16 ਲੱਖ ਵੋਟਰ ਅੰਮ੍ਰਿਤਸਰ ਦਾ ਲੋਕ ਸਭਾ 'ਚ 16 ਲੱਖ ਵੋਟਰ ਹੈ, ਜਿਹ 'ਚ 40% ਲੋਕ, 40% ਪੋਪੂਲੇਸ਼ਨ, 40% ਵੋਟਰ ਐਸਸੀ ਸਮਾਜ ਦਾ ਹੋਵੇ ਤੇ ਉਸ ਬੰਦੇ ਨੂੰ ਟਿਕਟ ਦੇ ਦਿੱਤੀ ਹੈ। ਤੋ ਇਸ ਕਰਕੇ ਇਹ ਬਖਸ਼ਣਯੋਗ ਗੱਲ ਨਹੀਂ ਹੈ। ਅੱਜ ਗੁਰਜੀਤ ਸਿੰਘ ਔਜਲਾ ਕਹਿ ਰਿਹਾ ਹੈ, ਕੱਲ੍ਹ ਨੂੰ ਕੋਈ ਹੋਰ ਵੀ ਉੱਠ ਕੇ ਕਹੇਗਾ। ਵੈਸੇ ਤੇ ਜੋ ਕਾਨੂੰਨ ਹੈ, ਜੋ ਪੁਰਾਣੇ ਕਿਹਾ ਗਿਆ ਹੈ, खून का बदला खून, मौत का बदला मौत। ਅਗਰ ਮੈਂ ਸ਼ਾਇਦ ਆਪਣੀ ਸੀਮਾ ਨੂੰ ਨਾ ਲੰਘਦਾ ਹੋਇਆ ਫਿਰ ਵੀ ਬਰਦਾਸ਼ਤ ਕਰਕੇ ਇਹ ਗੱਲ ਕਵਾਂਗਾ ਕਿ ਇਹਨੂੰ ਸਬਕ ਜ਼ਰੂਰ ਸਿਖਾਉਣਾ ਚਾਹੀਦਾ। ਜੇ ਸਾਡੀ ਭਾਸ਼ਾ 'ਚ ਦੇਖਿਆ ਤੇ ਆਰੀਆ ਨਾਰੀਆ ਵਾਲਾ ਯੁੱਧ ਹੈ ਜਾਂ ਭੀਮਾ ਕੋਰੇ ਗਾਉਂ ਹੈ, मौत का बदला मौत, खून का बदला खून। ਪਰ ਮੈਂ ਇਸ ਪਾਸੇ ਜਾਣਾ ਨਹੀਂ ਚਾਹੁੰਦਾ ਕਿ ਜਿਹੜਾ ਸਾਡੀ ਜਾਤੀ ਧਰਮ ਦੇ ਖਿਲਾਫ ਬੋਲਿਆ, ਪਰ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਹੁਣ ਬਹੁਤ ਵਧੀਆ ਮੌਕਾ ਹੈ। ਪੂਰੇ ਮੇਰੇ ਸਮਾਜ ਦੇ 40% ਲੋਕ ਸਭਾ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਐਸਸੀ ਐਸਟੀ ਸਮਾਜ ਦੇ ਲੋਕ ਹੈ, ਕਾਂਗਰਸ ਨੂੰ ਬਿਲਕੁਲ ਵੋਟ ਨਹੀਂ ਪਾਣੀ। ਸਾਡੇ ਕੋਲ ਬਹੁਤ ਹੋਣਹਾਰ, ਬਹੁਤ ਯੋਧੇ ਲੀਡਰ ਹੈ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ। ਆਪਾਂ ਵੋਟ ਤਾਂ ਸਾਡੀ ਆਪਣੀ ਕਿਸੇ ਨੂੰ ਵੀ ਪਾ ਸਕਦੇ ਹਾਂ, ਲੇਕਿਨ ਦੂਜਿਆਂ ਨੂੰ ਵੀ ਅਜਮਾਇਆ ਹੋਇਆ, ਉਹ ਵੀ ਸਾਡੇ ਵਾਸਤੇ ਕਿੰਨੇ ਕੁ ਸਕੇ ਹੈ। ਇੱਕ ਪਾਰਟੀ ਹੈ ਜਿਹੜਾ ਦੇਸ਼ ਦਾ ਸੰਵਿਧਾਨ ਬਦਲਣਾ ਚਾਹੁੰਦੀ ਹੈ। ਇਹ ਜਿਹੜਾ ਵੋਟ ਹੈ ਨਾ, ਜਿੱਥੇ ਗੁਰਜੀਤ ਔਜਲੇ ਨੂੰ ਸਬਕ ਸਿਖਾਉਂਦਾ ਹੈ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਜਿਹੜੇ ਕਹਿੰਦੇ 400 ਪਾਰ, ਸੰਵਿਧਾਨ ਬਦਲਣਾਗੇ, ਉਹਨਾਂ ਵੀ ਸਬਕ ਸਿਖਾਉਂਦਾ ਹੈ। ਤਾਂ ਇਸ ਕਰਕੇ ਮੈਂ ਆਪਣੇ ਸਮੁੱਚੇ ਸਮਾਜ ਨੂੰ ਅਪੀਲ ਕਰਦਾ ਹੈ, ਕੱਲ੍ਹ 10 ਤਰੀਕ ਨੂੰ 5 ਵਜੇ ਗਵਾਲ ਮੰਡੀ ਚੌਂਕ ਭਗਵਾਨ ਵਾਲਮੀਕੀ ਜੀ ਦੇ ਮੂਰਤੀ ਦੇ ਕੋਲ, ਜਿੱਥੇ ਉਹਨਾਂ ਦੀ ਮੂਰਤੀ ਸਥਾਪਿਤ ਹੈ, ਇੱਕ ਅਸੀਂ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਹਾਂ ਗੁਰਜੀਤ ਸਿੰਘ ਔਜਲਾ ਜੀ ਦੇ ਖਿਲਾਫ। ਸਮੁੱਚੇ ਸਮਾਜ ਨੂੰ ਬੇਨਤੀ ਹੈ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਆਪਣੇ ਸਮਾਜ ਦੇ ਹਿੱਤਾਂ ਵਾਸਤੇ ਕੋਈ ਸਾਡੇ ਸਮਾਜ ਨੂੰ ਇਸ ਤਰ੍ਹਾਂ ਸਾਡੇ ਬੱਚਿਆਂ ਨੂੰ ਨਾ ਕਹਿ ਸਕੇ, ਕਿਉਂਕਿ ਮਾੜੇ ਚੰਗੇ ਅਨਸਰ ਹਰ ਸਮਾਜ 'ਚ ਹੁੰਦੇ ਆ, ਮਾੜੇ ਚੰਗੇ ਅਨਸਰ ਹਰ ਸਮਾਜ 'ਚ ਹੁੰਦੇ ਆ। ਉਹ ਇਹਦਾ ਮਤਲਬ ਇਹ ਨਹੀਂ ਕਿ ਕਿਸੇ ਇੱਕ ਜਾਤੀ ਧਰਮ 'ਚ ਹੁੰਦੇ ਆ। ਉਹਨਾਂ ਦੀ ਜਿਹੜੀ ਦਿਮਾਗ ਦੇ ਅੰਦਰ ਗੰਦੀ ਸੋਚ ਹੈ ਔਜਲਾ ਸਾਹਿਬ ਦੀ, ਉਹਨਾਂ ਨੇ ਉਹ ਉਜਾਗਰ ਕੀਤੀ ਹੈ ਸਾਡੇ ਸਮਾਜ ਦੇ ਪ੍ਰਤੀ, ਤੇ ਉਹਨੂੰ ਕੱਲ੍ਹ ਸਬਕ ਸਿਖਾਉਣ ਵਾਸਤੇ ਅਸੀਂ ਉੱਥੇ ਇਕੱਠੇ ਹੋਵਾਂਗੇ। ਮੌਕੇ ਦਾ ਡਿਸੀਜਨ ਲੈ ਕੇ ਜਿਸ ਤਰ੍ਹਾਂ ਦਾ ਵੀ ਪ੍ਰੋਟੈਸਟ ਸਾਨੂੰ ਕਰਨਾ ਪਿਆ ਕਰਾਂਗੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਭ ਹੁੰਮ ਹੁਮਾ ਕੇ ਵੱਧ ਚੜ੍ਹ ਕੇ ਪਹੁੰਚੋ। ਇਸ ਸੰਬੰਧ 'ਚ ਜੋ ਬਿਲਕੁਲ ਪ੍ਰੂਫ ਦੇ ਤੌਰ 'ਤੇ, ਸਬੂਤ ਦੇ ਤੌਰ 'ਤੇ ਜੋ ਔਜਲਾ ਸਾਹਿਬ ਨੇ ਸਾਡੇ ਸਮਾਜ ਦੇ ਬਾਰੇ ਕਿਹਾ ਹੈ, ਤਾਂ ਉਹ ਵੀ ਮੈਂ ਤੁਹਾਨੂੰ WhatsApp 'ਤੇ।
ਇਹ ਨਾ ਇੱਕ ਬੜੀ ਪੁਰਾਣੀ ਸਮੱਸਿਆ ਆ, ਇਹ 10-15 ਸਾਲ ਪੁਰਾਣੀ ਸਮੱਸਿਆ, ਅੱਜ ਦੀ ਸਮੱਸਿਆ ਨਹੀਂ ਹੈਗੀ ਜੀ। ਔਰ ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕੋਈ 20 ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ 10 ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਉਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਛ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਇਨਵੋਲਵ ਹੋਇਆ।
ਮੈਂ ਦੂਸਰਾ ਇੱਕੋ ਸਮੁਦਾਇ ਨਹੀਂ, ਔਜਲਾ ਸਾਹਿਬ, ਮੇਰਾ ਖਿਆਲ ਇੱਕੋ ਸਮੁਦਾਇ ਨਹੀਂ, ਹਰ ਸਮੁਦਾਇ
ਮੈਂ ਤਾਂ ਕਹਿੰਦਾ ਕਿ ਗਰੀਬ ਸਮੁਦਾਇ ਇਹਦੇ 'ਚ ਜ਼ਿਆਦਾ, ਜਿਸ ਗਰੀਬ 'ਚ ਜ਼ਿਆਦਾ ਤਾਦਾਦ ਐਸੀ ਭਾਈਚਾਰੇ ਦੀ ਸਾਡੀ ਹੈਗੀ ਹੈ।